ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਕੁ ਬੇਨਤੀਆਂ ਆਪ ਜੀ ਨਾਲ ਸਾਂਝੀਆਂ ਕਰਨ ਲੱਗੇ ਆ ਕਿ ਸ੍ਰੀ ਅਨੰਦਪੁਰ ਸਾਹਿਬ ਨੂੰ ਜੋ ਹੁਣ ਸੰਗਤਾਂ ਹੋਲੇ ਮਹੱਲੇ ਤੇ ਜਾਣੀਆਂ ਨੇ, ਉਹਨਾਂ ਨੂੰ ਖਾਸ ਕਰਕੇ ਜਥੇਬੰਦੀ ਵੱਲੋਂ ਬੇਨਤੀ ਆ ਕਿ ਭਾਈ ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਉੱਥੇ ਹੁੱਲੜਬਾਜ਼ ਹੁੱਲੜਬਾਜ਼ੀ ਕਰਦੇ ਆ, ਹਰ ਸਾਲ ਉਹਨਾਂ ਨੂੰ ਬੇਨਤੀ ਕਰੀਦੀ ਆ ਕਿ ਉੱਥੇ ਹੁੱਲੜਬਾਜ਼ੀ ਜਿਹੜੀ ਉਹ ਨਾ ਕੀਤੀ ਜਾਵੇ। ਇਸ ਵਾਰ ਵੀ ਆਪਾਂ ਹੁੱਲੜਬਾਜ਼ਾਂ ਨੂੰ ਬੇਨਤੀ ਕਰਦੇ ਆ ਵੀ ਕੋਈ ਵੀ ਆਪਣੇ ਮੋਟਰਸਾਈਕਲਾਂ ਦੇ ਸੈਂਸਰ ਲਾ ਕੇ ਜਾਂ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਡੈਕ ਲਾ ਕੇ ਕੋਈ ਵੀ ਵੀਰ ਨਾ ਜਾਵੇ, ਕਿਉਂਕਿ ਆਪਾਂ ਮਾਹੌਲ ਨੂੰ ਵੀ ਖਰਾਬ ਕਰਦੇ ਆ। ਆਵਾਜ਼ ਦੇ ਨਾਲ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਮੋਹਰੇ ਜਿਹੜਾ ਬੰਦਾ ਜਾ ਰਿਹਾ ਜਾਂ ਪਿੱਛੇ ਕੋਈ ਆ ਰਿਹਾ ਵੀ ਕੌਣ ਅੱਗੇ ਪਿੱਛੇ ਉਹਦੇ ਜਾ ਰਿਹਾ, ਤੇ ਬਹੁਤ ਸਾਰੇ ਹਾਦਸੇ ਜਿਹੜੇ ਉਹ ਵਾਪਰ ਜਾਂਦੇ ਆ। ਤੇ ਆਪਾਂ ਉੱਥੇ ਜਾਂਦੇ ਕਿਉਂ ਆ? ਜਾਂਦੇ ਤੇ ਆਪਾਂ ਉੱਥੇ ਖੁਸ਼ੀਆਂ ਲੈਣ ਵਾਸਤੇ ਆ, ਤੇ ਜੇ ਆਪਾਂ ਉਹਨਾਂ ਖੁਸ਼ੀਆਂ ਨੂੰ ਗਮੀਆਂ ਦੇ ਵਿੱਚ ਬਦਲ ਦਈਏ ਤੇ ਸਾਡੇ ਵਾਸਤੇ ਬਹੁਤ ਮਾੜੀ ਗੱਲ ਆ, ਕਿਉਂਕਿ ਅਸੀਂ ਮਾਹੌਲ ਨੂੰ ਸਾਫ਼ ਸੁਥਰਾ ਰੱਖਣਾ ਇਹ ਸਾਡਾ ਖਾਲਸਾ ਪੰਥ ਦਾ ਉੱਥੇ ਫਰਜ਼ ਬਣਦਾ, ਕਿਉਂਕਿ ਉਹ ਸਾਡਾ ਸਿੱਖੀ ਦਾ ਧੁਰਾ ਹੈ। ਉੱਥੋਂ ਹੀ ਦਸਮ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਤੇ ਉੱਥੇ ਜਾ ਕੇ ਅਸੀਂ ਹਰ ਵਾਰ ਹੁੱਲੜਬਾਜ਼ੀਆਂ ਕਰਦੇ ਹਾਂ। ਹੁੱਲੜਬਾਜ਼ਾਂ ਨੂੰ ਵੀ ਬੇਨਤੀ ਆ ਤੇ ਜਿਹੜੇ ਉੱਥੇ ਨਿਹੰਗ ਸਿੰਘਾਂ ਤੋਂ ਬਗੈਰ ਜਿਹੜੇ ਉੱਥੇ ਰਗੜੇ ਲਾਉਂਦੇ ਆ, ਉਹਨਾਂ ਨੂੰ ਵੀ ਸਾਡੀ ਖਾਸ ਬੇਨਤੀ ਆ ਵੀ ਭਾਈ ਇਸ ਵਾਰ ਜਿਹੜਾ ਵੀ ਅਸੀਂ ਫੜ ਲਿਆ ਜਾਂ ਜੂਆ ਖੇਡਦਾ ਉੱਥੇ ਕੋਈ ਫੜ ਲਿਆ ਜਾਂ ਜਿਹੜੇ ਨਕਲੀ ਖੁਸਰੇ ਬਣਦੇ ਆ ਮੁੰਡੇ, ਜੇ ਅਸੀਂ ਉਹ ਫੜ ਲਏ ਤੇ ਉਹਨਾਂ ਨੂੰ ਫਿਰ ਸੋਧਾ ਜਿਹੜਾ ਵਾ ਉਹ ਚੰਗੀ ਤਰ੍ਹਾਂ ਲਾਇਆ ਜਾਵੇਗਾ। ਹਰ ਵਾਰ ਅਸੀਂ ਵੇਖੀਦਾ ਕਿ ਹੁੱਲੜਬਾਜ਼ ਤੇ ਖਾਸ ਕਰਕੇ ਭਈਏ ਵੀ ਉੱਥੇ ਜਿਹੜੇ ਦੇਗਾ ਰਗੜਦੇ ਆ, ਉਹਨਾਂ ਨੂੰ ਸਾਡੀ ਬੇਨਤੀ ਆ ਵੀ ਜਿਹੜਾ ਵੀ ਅਸੀਂ ਇਹੋ ਜਿਹੀ ਹੁੱਲੜਬਾਜ਼ੀ ਕਰਦਾ ਸਾਡੇ ਹੱਥੇ ਲੱਗ ਗਿਆ ਤੇ ਫੇਰ ਨਾ ਕਿਉਂਕਿ ਨਿਹੰਗ ਸਿੰਘਾਂ ਨੇ ਵਾਅਦਾ ਕੀਤਾ ਵਾ, ਆਪਾਂ ਉਹਨੂੰ ਬਖਸ਼ਣਾ ਨਹੀਂ ਜੇ। ਸੋ ਇੰਨੀਆਂ ਕੁ ਬੇਨਤੀਆਂ ਸਾਡੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।